notebandi ਕਾਰਨ ਲੋਕਾਂ ਨੂੰ ਹੋ ਰਹੀਆਂ ਪਰੇਸ਼ਾਨੀਆਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ Gardiwala ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਐਮਐਲਏ ਸੰਗਤ ਸਿੰਘ ਗਿਲਜੀਆਂ ਦੀ ਅਗਵਾਈ ਵਿੱਚ ਹੋਏ ਇਸ ਰੋਸ ਪ੍ਰਦਰਸ਼ਨ ਵਿੱਚ ਭਾਰੀ ਸੰਖਿਆ ਵਿੱਚ ਸ਼ਾਮਲ ਹੋਏ ਕਾਂਗਰਸੀ ਵਰਕਰਾਂ ਨੇ Modi ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਪੁਤਲਾ ਸਾੜਿਆ। ਪੇਸ਼ ਹੈ Punjab Now 24x7 ਦੀ ਇਹ ਗਰਾਊਂਡ ਰਿਪੋਰਟ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਮੁਰਦਾਬਾਦ! ਬੰਦ ਕਰੋ, ਖੱਜਲ ਖੁਆਰੀ ਬੰਦ ਕਰੋ, ਨੋਟਾਂ ਦਾ ਬੰਦ ਕਰੋ। ਇਹ ਕੀ ਹੋਇਆ? Modi ਹੋਇਆ। ਇਹ ਕੀ ਹੋਇਆ? Modi ਹੋਇਆ। ਇਹ ਕੀ ਹੋਇਆ? Modi ਹੋਇਆ। ਇਹ ਕੀ ਸਿਆਪਾ? ਹਾਏ ਹਾਏ, ਕਰੋ ਸਿਆਪਾ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਬਾਦਲ ਸਰਕਾਰ, Modi ਸਰਕਾਰ।
15 ਦਿਨ ਹੋ ਗਏ ਲਾਈਨ 'ਚ ਖੜਦਿਆਂ ਨੂੰ ਤੇ ਇਹ ਬੈਂਕ ਦੇ ਵਿੱਚੋਂ 2000 ਰੁਪਏ ਲੈਣ ਵਾਸਤੇ ਖੜਿਆ, ਧੀ ਦੀ ਸ਼ਾਦੀ ਹੈ। ਕਿੱਡੇ ਸ਼ਰਮ ਦੀ ਗੱਲ ਹੈ, Modi ਜਿਹੜੇ ਇੱਕ ਫੈਸਲੇ ਕਰ ਰਿਹਾ। ਕੁੜਮਲ ਹਲਕਾ ਦੇ ਸਾਰੇ ਵਿਧਾਨ ਸਭਾ ਹਲਕਾ ਦੇ ਨੌਜਵਾਨ ਬੱਚੇ, ਮੇਰੇ ਵੀਰ ਤੇ ਮੇਰੀਆਂ ਭੈਣਾਂ ਨੇ ਰਲ ਕੇ Modi ਦੇ ਖਿਲਾਫ ਜਿਹੜਾ notebandi ਦਾ ਫੈਸਲਾ ਲਿਆ ਹੈ, ਜਿਹੜਾ ਕਿ ਇੱਕ ਮਹੀਨਾ ਤੇ ਅੱਜ 5-6 ਦਿਨ ਹੋ ਗਏ ਨੇ। ਅੱਜ ਲੋਕਾਂ ਨੂੰ ਲੰਮੀਆਂ ਲਾਈਨਾਂ ਦੇ ਵਿੱਚ ਆਪਣਾ ਪੈਸਾ ਕਢਾਉਣ ਲੱਗਿਆ ਕਾਫੀ ਸਮਾਂ ਲੱਗਦਾ ਹੈ। 5-5 ਦਿਨ ਤੋਂ ਲੋਕੀ ਲਾਈਨਾਂ 'ਚ ਲੱਗਦੇ ਨੇ ਆ ਕੇ ਤੇ ਸ਼ਾਮ ਨੂੰ ਪੈਸੇ ਨਾ ਹੋਣ ਦੀ ਵਜ੍ਹਾ ਨਾਲ ਦੁਬਾਰਾ ਘਰ ਜਾਣਾ ਪੈਂਦਾ। ਸਵੇਰੇ 7 ਵਜੇ ਠੰਡ ਦੇ ਵਿੱਚ, ਇੰਨੀ ਠੰਡ ਪੈ ਰਹੀ ਹੈ ਤੇ ਲੋਕਾਂ, ਬਜ਼ੁਰਗਾਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਨੂੰ ਲਾਈਨਾਂ 'ਚ ਆ ਕੇ ਖਲੋਣਾ ਪੈਂਦਾ ਹੈ। ਤੇ ਸ਼ਾਮ ਨੂੰ ਜਦੋਂ 5-6 ਵੱਜਦੇ ਨੇ ਤੇ ਫਿਰ ਕੋਈ ਸਾਡੇ ਸਤਿਕਾਰਯੋਗ ਬੈਂਕ ਦੇ ਜਿਹੜੇ ਮੈਨੇਜਰ ਦਾ ਸਟਾਫ ਹੈ, ਉਹ ਕਹਿੰਦੇ ਨੇ ਕੈਸ਼ ਮੁੱਕ ਗਿਆ, ਕੈਸ਼ ਪੂਰਾ ਨਹੀਂ ਆ ਰਿਹਾ। ਲੋਕ ਗਰੀਬ ਜਨਤਾ ਨੂੰ ਪੈਸਾ ਵਾਸਤੇ ਬੜੀਆਂ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਪੈਸਾ ਹੈ ਕੋਈ ਨਹੀਂ। ਬਹੁਤ ਗਲਤ ਫੈਸਲਾ ਜਿਹੜਾ ਇਹਨੇ notebandi ਦਾ ਲਿਆ ਹੈ, ਕਿਉਂਕਿ notebandi ਜੇ ਇਹਨਾਂ ਬੰਦ ਕਰਨੀ ਸੀ, ਭ੍ਰਿਸ਼ਟਾਚਾਰ ਦੀ ਕਰਕੇ ਬੰਦ ਕਰਨਾ ਸੀ ਕੋਈ ਸਿਸਟਮ ਨੂੰ, ਪਹਿਲਾਂ ਇਹਨੂੰ ਨੋਟ ਤਿਆਰ ਕਰਨੇ ਚਾਹੀਦੇ, ਭੰਡਾਰ ਤਿਆਰ ਕਰਨਾ ਚਾਹੀਦਾ ਸੀ, ਤਾਂ ਕਿ ਜਿਹੜੇ ਗਰੀਬ ਲੋਕ ਨੇ ਅੱਜ ਉਹਨਾਂ ਨੂੰ ਲਾਈਨਾਂ 'ਚ ਨਾ ਖਲੋਣਾ ਪੈਂਦਾ। ਬੜੀ ਸ਼ਰਮ ਨਾਲ ਗੱਲ ਕਹਿਣੀ ਪੈਂਦੀ ਹੈ ਕਿ ਜੋ ਫੈਸਲਾ Modi ਨੇ ਕੀਤਾ, ਇਹ ਦੇਸ਼ ਦੇ ਗਰੀਬ ਲੋਕਾਂ ਲਈ ਬੜਾ ਉਲਟ ਫੈਸਲਾ ਕੀਤਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਦਾ ਸੁਧਾਰ ਨਾ ਹੋਇਆ, ਪੈਸੇ ਦਾ ਸੁਧਾਰ ਨਾ ਹੋਇਆ, ਤੇ ਲੰਮੇ ਸਮੇਂ ਦਾ ਸੰਘਰਸ਼ ਲੈ ਚੱਲਾਂਗੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਅੱਜ notebandi ਦੇ ਖਿਲਾਫ ਕਾਂਗਰਸ ਪਾਰਟੀ ਨੇ ਇੱਕ ਰੋਸ ਮਾਰਚ ਕੱਢਿਆ, ਜਿਸ ਦੀ ਅਗਵਾਈ ਸਰਦਾਰ sangat singh ਗਿਲਜੀਆਂ ਨੇ ਕੀਤੀ। ਉਸ ਦੇ ਵਿੱਚ ਸੈਂਕੜੇ ਕਾਂਗਰਸੀ ਵਰਕਰਾਂ ਨੇ ਹੱਥ ਦੇ ਵਿੱਚ ਤਖਤੀਆਂ ਫੜ ਕੇ notebandi ਨੂੰ ਬੰਦ ਕਰੋ ਤੇ ਨੋਟਾਂ ਦਾ ਪ੍ਰਬੰਧ ਕਰੋ ਦੇ ਨਾਅਰੇ ਵੀ ਲਾਏ, ਕਿਉਂਕਿ Modi
ਸਮੂਹ ਕਾਂਗਰਸੀ ਵਰਕਰਾਂ ਨੇ ਹੁੜਮੁੜ Tanda ਹਲਕੇ ਦੇ ਅੱਜ ਇੱਥੇ ਸ਼ਾਂਤਮਈ ਰੋਸ ਮਾਰਚ ਕੀਤਾ notebandi ਦੇ ਖਿਲਾਫ। ਇਹਦਾ Gardiwala 'ਚ ਕਰਨ ਦਾ ਇੱਕ ਕਾਰਨ ਸੀ ਕਿ Gardiwala ਦੇ ਜਿਹੜੇ ਉੱਪਰਲੇ ਪਿੰਡ ਪੈਂਦੇ ਨੇ ਕੰਢੀ ਦੇ, ਉਹਨਾਂ ਨੂੰ ਦੂਰ ਦੂਰ ਤੋਂ ਆ ਕੇ ਇੱਥੇ ਬੈਂਕਿੰਗ ਸਰਵਿਸ ਲੈਣੀ ਪੈਂਦੀ, ਕੀ ਕਰਨੀ ਪੈਂਦੀ ਔਰ ਤਿੰਨ ਤਿੰਨ ਦਿਨ ਲਾਈਨ 'ਚ ਲੱਗਣਾ ਪੈ ਰਿਹਾ। ਤੀਜਾ, ਇੱਥੇ ਕਸਾਈ ਜਿਹੜੇ ਛੋਟਾ ਕਿਸਾਨ ਹੈ, ਕੰਢੀ ਦਾ ਕਿਸਾਨ ਬਹੁਤ ਛੋਟਾ ਹੈ ਔਰ ਉਹਨੂੰ ਆਪਣੀ ਬਿਜਾਈ ਔਰ ਦਵਾਈ ਪਾਉਣ ਲਈ ਪੈਸੇ ਨਹੀਂ ਮਿਲ ਰਹੇ। ਬਿਨਾਂ ਪਲੈਨਿੰਗ ਤੋਂ ਇਹਨਾਂ ਨੇ ਸਾਰਾ ਕੁਝ ਲਾਂਚ ਕਰਤਾ, ਜਦਕਿ ਚਾਹੀਦਾ ਸੀ ਕਿ ਪਹਿਲਾਂ ਪਲੈਨਿੰਗ ਹੁੰਦੀ, ਇਨਫਰਾਸਟ੍ਰਕਚਰ ਪੂਰਾ ਆਉਂਦਾ, ਨੋਟ ਪੂਰੇ ਆਉਂਦੇ, ਫਿਰ ਇਹਨੂੰ ਲਾਂਚ ਕਰਦੇ।
Bureau report, Punjab Now 24/7।